ਰੂਸ ਯੂਕਰੇਨ ਜੰਗ ਵਿੱਚ ਮਾਰੇ ਗਏ ਗੁਰਾਇਆ ਦੇ ਮ੍ਰਿਤਕ ਨੌਜਵਾਨ ਮਨਦੀਪ ਕੁਮਾਰ ਦਾ ਅੱਜ ਵੀ ਸੰਸਕਾਰ ਨਾ ਹੋ ਸਕਿਆ। ਅੱਜ ਪਰਿਵਾਰ ਨੇ ਮਨਦੀਪ ਦੀ ਫੌਜ ਦੀ ਵਰਦੀ, ਬੈਜ, ਰੂਸ ਦਾ ਝੰਡਾ ਜੋ ਉੱਥੋਂ ਆਇਆ ਸੀ, ਉਹ ਵੀ ਦਿਖਾਇਆ। ਇਸ ਦੌਰਾਨ ਪਰਿਵਾਰ ਨੇ ਡੌਂਕਰਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ-ਨਾਲ ਆਰਥਿਕ ਮਦਦ ਦੀ ਵੀ ਮੰਗ ਵੀ ਰੱਖ ਦਿੱਤੀ ਹੈ। ਰਾਜ ਸਭਾ ਦੇ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਅੱਜ ਉਚੇਚੇ ਤੌਰ ਤੇ ਪਰਿਵਾਰ ਨਾਲ ਦੁੱਖ ਜ਼ਾਹਿਰ ਕਰਨ ਵਾਸਤੇ ਪੁੱਜੇ। ਸੰਤ ਸੀਚੇਵਾਲ ਵੱਲੋਂ ਪਹਿਲਾਂ ਵੀ ਮ੍ਰਿਤਕ ਦੇ ਭਰਾ ਨੂੰ ਰੂਸ ਭੇਜਣ ਲਈ ਟਿਕਟ ਆਦਿ ਵਾਸਤੇ ਆਰਥਿਕ ਮਦਦ ਦਿੱਤੀ ਸੀ। ਅਫਸੋਸ ਮਗਰੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਨ੍ਹਾਂ ਕਿਹਾ ਕਿ ਇਹ ਮਦਦ ਆਪਣਾ ਫਰਜ਼ ਨਿਭਾਉਣ ਲਈ ਕੀਤੀ ਹੈ ਅਤੇ ਇਸ ਦੇ ਨਾਲ-ਨਾਲ ਸੰਸਦ 'ਚ ਵੀ ਮੁੱਦਾ ਚੁੱਕਿਆ ਸੀ। ਸੰਸਦ ਤੋਂ ਹੀ ਪਤਾ ਲੱਗਾ ਕਿ 127 ਨੌਜਵਾਨ ਫੌਜ 'ਚ ਭਰਤੀ ਹੋਏ ਸਨ, ਜਿਨ੍ਹਾਂ ਤੋਂ 112 ਨੌਜਵਾਨ ਵਾਪਸ ਆ ਗਏ ਹਨ। ਉਨ੍ਹਾਂ ਕਿਹਾ ਕਿ ਮਜਬੂਰੀ ਇਹ ਹੈ ਕਿ ਰੂਸ ਵਿੱਚ ਸਿੱਧੇ ਰੂਪ ਵਿੱਚ ਦਖਲ ਨਹੀਂ ਦਿੱਤਾ ਜਾ ਸਕਦਾ, ਸਿਰਫ ਐਮਬੈਸੀ ਰਾਹੀਂ ਹੀ ਮਦਦ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਅੱਜ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਪਰਿਵਾਰ ਨਾਲ ਅਫਸੋਸ ਪ੍ਰਗਟਾਉਣ ਉਪਰੰਤ ਕਿਹਾ ਕਿ ਸਰਕਾਰ ਇਸ ਪਰਿਵਾਰ ਦੀ 5 ਕਰੋੜ ਰੁਪਏ ਦੀ ਆਰਥਿਕ ਮਦਦ ਕਰੇ ਅਤੇ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਵੀ ਦਿੱਤੀ ਜਾਵੇ। ਉਨ੍ਹਾਂ ਪਰਿਵਾਰ ਨੂੰ ਯਕੀਨ ਦਿਵਾਇਆ ਕਿ ਜੇ ਸਰਕਾਰ ਨੇ ਮਦਦ ਨਾ ਕੀਤੀ ਤਾਂ ਬਸਪਾ ਹਰ ਤਰ੍ਹਾਂ ਦਾ ਸੰਘਰਸ਼ ਕਰੇਗੀ। ਇਸ ਮੌਕੇ ਜਲੰਧਰ ਦਿਹਾਤੀ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਯਕੀਨ ਦਿਵਾਇਆ ਕਿ ਇਸ ਕੇਸ ਦਾ ਚਲਾਨ ਜਲਦੀ ਪੇਸ਼ ਕੀਤਾ ਜਾਵੇਗਾ ਅਤੇ ਬਾਕੀ ਮੁਲਜ਼ਮਾਂ ਨੂੰ ਵੀ ਜਲਦੀ ਕਾਬੂ ਕਰ ਲਿਆ ਜਾਵੇਗਾ। ਉਨ੍ਹਾਂ ਇਹ ਵੀ ਯਕੀਨ ਦਿਵਾਇਆ ਕਿ ਪੁਲਿਸ ਦੇ ਕਿਸੇ ਕਰਮਚਾਰੀ ਦੀ ਵੀ ਅਣਗਹਿਲੀ ਸਾਹਮਣੇ ਆਵੇਗੀ ਤਾਂ ਉਸ ਖਿਲਾਫ ਜਾਂਚ ਉਪਰੰਤ ਕਾਰਵਾਈ ਵੀ ਕੀਤੀ ਜਾਵੇਗੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੀ ਉਚੇਚੇ ਤੌਰ ਤੇ ਹਾਜ਼ਰ ਸਨ।
ਉਹ ਤੇ ਇਹੀ ਆਸ਼ਵਾਸਨ ਦੇ ਕੇ ਗਏ ਆ ਕਿ ਏਜੰਟਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ। ਇਹ ਜੋ ਉਹ ਆਸ਼ਵਾਸਨ ਮੈਨੂੰ ਅੱਜ ਮੇਰੇ ਭਰਾ ਦੀ ਡੈਥ ਤੇ ਦੇ ਕੇ ਜਾ ਰਹੇ ਆ, ਜਦੋਂ ਉਹ ਜੀਂਦਾ ਸੀਗਾ ਜਾਂ ਜਦੋਂ ਉਹ ਫਸਿਆ ਹੋਇਆ ਸੀ, ਉਸ ਵੇਲੇ ਮੈਂ ਦਰ ਦਰ ਦੀਆਂ ਬਾਰ-ਬਾਰ ਇਹਨਾਂ ਦੇ ਦਰ ਤੇ ਜਾਂ ਬਾਰ-ਬਾਰ ਇਹਨਾਂ ਦੇ ਥਾਣਿਆਂ ਦੇ ਵਿੱਚ ਘੁੰਮਦਾ ਸੀ, ਜਾਂ ਮੈਂ ਬਾਰ-ਬਾਰ ਐਸਐਸਪੀ ਸਾਹਿਬ ਕੋਲ ਜਾ ਰਿਹਾ ਸੀ, ਬਾਰ-ਬਾਰ ਮੈਂ ਡੀਐਸਪੀ ਸਾਹਿਬ ਕੋਲ ਜਾ ਰਿਹਾ ਸੀ। ਉਸ ਟਾਈਮ ਮੇਰੀ ਕਿਸੇ ਨੇ ਵੀ ਜਿਹੜੀ ਇੱਕ ਵੀ ਮੇਰੀ ਦਲੀਲ ਨਹੀਂ ਸੁਣੀ। ਉਸ ਟਾਈਮ ਮੈਂ ਲਗਾਤਾਰ ਆਪਣੀ ਕੰਪਲੇਂਟ ਲੈ ਕੇ ਲਗਾਤਾਰ ਘੁੰਮਦਾ ਰਿਹਾ ਕਿ ਏਜੰਟਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਉਹ ਮਨਦੀਪ ਜਿਹੜਾ ਮੇਰਾ ਬ੍ਰਦਰ, ਉਹਦਾ ਪਤਾ ਕੀਤਾ ਜਾ ਸਕੇ, ਉਹਨੂੰ ਕਿਸ ਜ਼ਰੀਏ ਰਾਹੀਂ ਇਹਨੇ ਜਿਹੜਾ ਰਸ਼ੀਆ ਆਰਮੀ ਦੇ ਵਿੱਚ ਭਰਤੀ ਕਰਾਇਆ ਤੇ ਉਹਨੂੰ ਉੱਥੋਂ ਜਿਹੜਾ ਵਾਪਸ ਕੱਢਿਆ ਜਾ ਸਕੇ। ਪਰ ਇਹਨੇ ਮੇਰੀ ਕੋਈ ਗੱਲ ਨਹੀਂ ਸੁਣੀ। 8 ਐਸਐਚਓ ਤੇ 4 ਐਸਐਸਪੀ ਬਦਲਣ ਦੇ ਬਾਵਜੂਦ ਇਹ ਜਿਹੜੀ ਅੱਜ ਕੰਡੀਸ਼ਨ ਇਹ ਹੋਈ ਹੈ ਕਿ ਮੇਰੇ ਬ੍ਰਦਰ ਦੀ ਉਧਰੋਂ 2 ਸਾਲ ਬਾਅਦ ਅੱਜ ਮੈਂ ਡੈੱਡ ਬੋਡੀ ਰਿਕਵਰ ਕਰਕੇ ਲੈ ਕੇ ਆਇਆ ਵਾਂ। ਉਹ ਵੀ ਅਸੀਂ ਸਭ ਕੁਝ ਆਪ ਕੀਤਾ ਵਾ, ਨਾ ਮੇਰਾ ਕਿਸੇ ਗਵਰਨਮੈਂਟ ਨੇ ਸਾਥ ਦਿੱਤਾ ਔਰ ਨਾ ਹੀ ਮੇਰਾ ਕਿਸੇ ਅਫਸਰ ਨੇ ਸਾਥ ਦਿੱਤਾ। ਇੱਥੋਂ ਤੱਕ ਕਿ ਮੈਂ ਜਿਹੜੀ ਮਨਦੀਪ ਦੀ ਬਾਡੀ, ਉਹ ਸੈਂਟਰ ਗਵਰਨਮੈਂਟ ਦੀ ਜ਼ਿੰਮੇਵਾਰੀ ਸੀ ਕਿ ਉਹਦੀ ਜਿਹੜੀ ਬਾਡੀ ਨੂੰ ਇੱਥੇ ਤੱਕ ਮੈਨੂੰ ਪੰਜਾਬ ਤੱਕ ਉਹ ਭੇਜਦੇ। ਸਾਰਾ ਕੁਝ ਮੈਂ ਆਪ ਕਰਕੇ ਲੈ ਕੇ ਆਇਆ, ਹੁਣ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਹੁਣ ਤੱਕ। ਅਸੀਂ ਏਜੰਟਾਂ ਨੂੰ ਪੈਸੇ ਅਲੱਗ ਦਿੱਤੇ, ਆਪ ਅਸੀਂ ਆਪਣੇ ਬ੍ਰਦਰ ਨੂੰ ਹੀ ਖੋਜ ਭਾਲ ਲਈ ਅਲੱਗ ਪੈਸੇ ਖਰਚ ਕੀਤੇ। ਅਸੀਂ ਇਸ ਟਾਈਮ ਸਾਡਾ ਘਰ ਗਿਰਵੀ ਆ, ਇਸ ਟਾਈਮ ਅਸੀਂ ਰੋਡ ਤੇ ਆ ਚੁੱਕੇ ਹਾਂ ਬਿਲਕੁਲ ਹੀ। ਮੈਂ ਗਵਰਨਮੈਂਟ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੂੰਗਾ ਕਿ ਸਾਡੀ ਮਦਦ ਕੀਤੀ ਜਾਵੇ ਔਰ ਜਿੰਨੇ ਕੁ ਪਰਿਵਾਰ ਜਿਹੜੇ ਰਸ਼ੀਆ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੀ ਹੈਲਪ ਕੀਤੀ ਜਾਵੇ, ਕਿਉਂਕਿ ਮੈਂ ਕਿਤੇ ਨਾ ਕਿਤੇ ਭੱਜ ਦੌੜ ਕਰਕੇ ਆਪਣੇ ਭਰਾ ਦੀ ਡੈੱਡ ਬੋਡੀ ਜਿਹੜੀ ਹੈ ਉਹ ਭਾਰਤ ਵਾਪਸ ਲੈ ਆਇਆ। ਬਹੁਤ ਜ਼ਿਆਦਾ ਇਦਾਂ ਦੇ ਪਰਿਵਾਰ ਨੇ ਔਰ ਇੰਨੇ ਮਿਡਲ ਕਲਾਸ ਲੋਕ ਨੇ, ਉਹ ਆਪਣੇ ਬੱਚਿਆਂ ਨੂੰ ਭੁੱਲੀ ਬੈਠੇ ਨੇ ਕਿ ਉਹਨਾਂ ਦਾ ਫੋਨ ਅੱਜ ਆਵੇਗਾ ਜਾਂ ਕੱਲ ਆਵੇਗਾ, ਕਿਉਂਕਿ 6-6 ਮਹੀਨੇ, 2-2 ਸਾਲ ਹੋ ਚੁੱਕੇ ਨੇ ਔਰ ਉਹ ਪਰਿਵਾਰ ਭੁੱਲ ਚੁੱਕੇ ਨੇ ਆਪਣੇ ਬੱਚਿਆਂ ਨੂੰ ਕਿ ਉਹ ਬਾਰ-ਬਾਰ ਗਵਰਨਮੈਂਟ ਅੱਗੇ ਫਰਿਆਦਾਂ ਲਗਾ ਲਗਾ ਕੇ ਥੱਕ ਚੁੱਕੇ ਨੇ। ਔਰ ਸਟੇਟ ਗਵਰਨਮੈਂਟ ਨੂੰ ਮੈਂ ਆਪਣੇ ਸੀਐਮ ਸਾਹਿਬ ਨੂੰ ਤਿੰਨ ਚਾਰ ਵਾਰ ਫਾਈਲ ਦੇ ਚੁੱਕਾ ਵਾਂ, ਉਹਦਾ ਮੈਨੂੰ ਅੱਜ ਤੱਕ ਰਿਜ਼ਲਟ ਨਹੀਂ ਮਿਲਿਆ ਜਾਂ ਉਹਨਾਂ ਵੱਲੋਂ ਕੋਈ ਵੀ ਅੱਜ ਤੱਕ ਮੈਨੂੰ ਕੋਈ ਪ੍ਰਸ਼ਾਸਨੀ ਬੰਦਾ ਉਹਨਾਂ ਵੱਲੋਂ ਮਿਲਣ ਨਹੀਂ ਆਇਆ। ਇੰਨੇ ਹਾਲਾਤ ਮਾੜੇ ਦੇਖ ਕੇ ਮੇਰਾ ਆਪ ਦਾ ਜਿਹੜਾ ਰੋਣਾ ਅੰਦਰੋਂ ਆਉਂਦਾ ਸੀ ਆਪਣੇ ਬ੍ਰਦਰ ਨੂੰ ਦੇਖ ਕੇ ਕਿ ਅਸੀਂ ਪੰਜਾਬ ਦੇ ਜੰਮੇ ਪਲੇ ਆ ਔਰ ਇੰਨੀਆਂ ਗੰਦੀਆਂ ਸਰਕਾਰਾਂ ਸਾਨੂੰ ਜਿਹੜਾ ਸਾਡਾ ਚਲਾ ਰਹੀਆਂ ਸਾਡੇ।
ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਸੀਗੇ ਇਸ ਸੰਬੰਧ ਵਿੱਚ?
ਸਰ, ਮੈਂ ਤਿੰਨ ਵਾਰ ਉਹਨਾਂ ਨੂੰ ਮਿਲ ਚੁੱਕਿਆ। ਮੈਂ ਦੋ ਵਾਰ ਮੈਂ ਉਹਨਾਂ ਨੂੰ ਜਲੰਧਰ ਵਿੱਚ ਮਿਲਿਆ ਸੀ, ਜਦੋਂ ਉਹਨੇ ਜਲੰਧਰ ਵਿੱਚ 2024 ਦੇ ਵਿੱਚ ਉਹ ਆਏ ਸੀਗੇ, ਇੱਥੇ ਆਪਣਾ ਕਾਰਵਾਂ ਲਗਾਇਆ ਹੋਇਆ ਸੀ। ਦੋ ਵਾਰ ਉਹ ਇੱਥੇ ਸਾਡੇ ਕੋਲ ਗੁਰਾਇਆਂ ਵਿੱਚ ਆਏ ਸੀਗੇ ਰੋਡ ਸ਼ੋਅ ਦੌਰਾਨ। ਉਸ ਟਾਈਮ ਮੈਂ ਉਹਨਾਂ ਨੂੰ ਦੋ ਵਾਰ ਫਾਈਲ ਔਰ ਦੋਨੋਂ ਵਾਰੀ ਅਸੀਂ ਆਰਾਮ ਨਾਲ ਗੱਲ ਕਰਕੇ ਉਹਨਾਂ ਨੂੰ ਫਾਈਲ ਦਿੱਤੀ ਹੋਈ ਹੈ, ਪਰ ਉਹਦੇ ਬਾਵਜੂਦ ਵੀ ਸਿੱਟਾ ਕੀ ਨਿਕਲਿਆ? ਨਾ ਤਾਂ ਏਜੰਟ ਫੜੇ ਗਏ, ਉਹ ਤੋਂ ਉਲਟ ਮੇਰੇ ਬ੍ਰਦਰ ਦੀ ਡੈਥ ਹੋ ਗਈ।
ਤੇ ਡੀਐਸਪੀ ਸਾਹਿਬ ਕਹਿੰਦੇ ਵੀ ਇੱਕ ਬੰਦਾ ਫੜ ਲਿਆ, ਫੜ ਲਿਆ ਉਹਨੇ ਬੰਦਾ?
ਸਰ, ਉਹਨੇ ਆਸ਼ਵਾਸਨ ਦਿੱਤਾ ਹੈ ਕਿ ਉਹਨੇ ਇੱਕ ਬੰਦਾ ਗ੍ਰਿਫਤਾਰ ਕੀਤਾ ਹੈ। ਆਸ਼ਵਾਸਨ ਤਾਂ ਮੈਨੂੰ 2 ਸਾਲ ਹੋ ਗਏ ਉਹਨਾਂ ਨੂੰ ਦਿੰਦਿਆਂ ਨੂੰ ਔਰ ਲਗਾਤਾਰ ਅਫਸਰ ਆਂਦੇ ਔਰ ਜਾਂਦੇ ਰਹੇ, ਪਰ ਕਾਰਵਾਈ ਕਿਸੇ ਨੇ ਨਹੀਂ ਕੀਤੀ।
ਸੰਸਕਾਰ ਨੂੰ ਲੈ ਕੇ ਕੀ ਹੈ?
ਸਰ, ਸੰਸਕਾਰ ਸਰ, ਮੈਂ ਪਹਿਲਾਂ ਵੀ ਕਹਿ ਚੁੱਕਾ, ਮੈਂ ਉਦ ਤੱਕ ਸੰਸਕਾਰ ਨਹੀਂ ਕਰਨਾ ਜਦ ਤੱਕ ਮਨਦੀਪ ਦੇ ਕਾਤਲਾਂ ਨੂੰ ਔਰ ਉਹਨਾਂ ਦੀ ਬਣਦੀ ਸਜ਼ਾ ਨਹੀਂ ਦਿੱਤੀ ਜਾਂਦੀ ਜਾਂ ਉਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਨਹੀਂ ਕੀਤੀ ਜਾਂਦੀ, ਮੈਂ ਸੰਸਕਾਰ ਨਹੀਂ ਕਰਾਂਗਾ।
ਟੋਟਲ ਕਿੰਨੇ ਆ?
ਸਰ, 6 ਲੋਕ ਨੇ।
ਦੋਨੇ ਬਾਹਰ ਆ, ਸਾਰੇ ਬਾਹਰ ਆ ਨਾ?
ਸਾਰੇ ਫਰਾਰ ਹੋਏ ਨੇ ਸਰ।
ਦੇਖੋ, ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਪਰਿਵਾਰ ਦੇ ਇਸ ਸੰਕਟ ਪਰਿਵਾਰ ਦੇ ਨਾਲ ਹੈ। ਲੋੜ ਪਈ ਤਾਂ ਅਸੀਂ ਇੱਥੇ ਰੋਸ ਪ੍ਰਦਰਸ਼ਨ ਦਾ ਪ੍ਰੋਗਰਾਮ ਉਲੀਕਾਂਗੇ। ਏਜੰਟਾਂ ਦੀ ਗ੍ਰਿਫਤਾਰੀ ਨੂੰ ਬੀਐਸਪੀ ਇੰਸ਼ੋਰ ਕਰਾਊਗੀ। ਥਾਣੇ ਮੂਹਰੇ ਧਰਨਾ ਪ੍ਰਦਰਸ਼ਨ ਕਰਨਾ ਪਿਆ, ਜਲੰਧਰ ਕਰਨਾ ਪਿਆ, ਬਹੁਜਨ ਸਮਾਜ ਪਾਰਟੀ ਕਿਸੇ ਵੀ ਹੱਦ ਤੱਕ ਜਾਊਗੀ, ਲੇਕਿਨ ਪਰਿਵਾਰ ਨੂੰ ਇਨਸਾਫ ਲੈ ਕੇ ਦੇਊ।
ਮਾਨਾ ਕਿ ਜਦੋਂ ਇੱਕ ਬੰਦਾ ਨਿਰਾਸ਼ ਹੋ ਕੇ ਆਉਂਦਾ ਕੋਲ ਵੀ ਮੇਰਾ ਭਰਾ ਉੱਥੇ ਆ, ਹੁਣ ਸਾਡੇ ਕੋਲ ਵੀ ਇਹੋ ਜਿਹਾ ਕੋਈ ਸਹੂਲਤ ਨਹੀਂ ਵੀ ਅਸੀਂ ਥਰੂ ਐਮਬੈਸੀ ਹੀ ਸਾਰਾ ਕੁਝ ਕਰ ਸਕਦੇ ਹਾਂ। ਸੋ ਇਹਨਾਂ ਨੇ ਜਦੋਂ ਆਪਣੀ ਪੁੱਛ ਪੜਤਾਲ ਕਰਕੇ ਸਾਡੇ ਕੋਲ ਜਦੋਂ ਵੀ ਗਏ ਆ ਤੇ ਜਿੰਨੀ ਵਾਰੀ ਵੀ ਗਏ ਆ, ਸੋ ਜੋ ਸਾਡਾ ਫਰਜ਼ ਬਣਦਾ ਸੀ। ਸੋ ਜਦੋਂ ਫਿਰ ਅਸੀਂ ਇਹ ਮੁੱਦਾ ਜਿਹੜਾ ਹੈਗਾ ਸੰਸਦ ਵਿੱਚ ਵੀ ਚੱਕਿਆ। ਉਹਨਾਂ ਨੇ ਦੱਸਿਆ ਕਿ 127 ਬੰਦੇ ਜਿਹੜੇ ਭਰਤੀ ਹੋਏ ਸੀ, ਜਿਨ੍ਹਾਂ ਚੋਂ ਸ਼ਾਇਦ 110 ਬੰਦੇ ਆ ਗਏ ਤੇ ਬਾਕੀ ਬੰਦੇ ਜਿਹੜੇ ਹੈਗੇ ਆ ਆਇਡੈਂਟੀਫਾਈ ਨਹੀਂ ਹੋਏ, ਸ਼ਾਇਦ 112 ਆ ਗਏ ਤੇ ਬਾਕੀ ਨਹੀਂ ਹੋਏ। ਫਿਰ ਇਹ ਕਹਿੰਦੇ, ਬਾਬਾ ਜੀ, ਅਸੀਂ ਉੱਥੇ ਜਾ ਕੇ ਦੇਖਣਾ ਚਾਹੁੰਦੇ ਹਾਂ। ਅਸੀਂ ਕਿਹਾ, ਅਸੀਂ ਕੀ ਕਰ ਸਕਦੇ ਹਾਂ? ਕਹਿੰਦੇ, ਬਾਬਾ ਜੀ, ਸਾਨੂੰ ਟਿਕਟਾਂ ਚਾਹੀਦੀਆਂ। ਅਸੀਂ ਕਿਹਾ, ਕਾਕਾ, ਤੂੰ ਫਿਕਰ ਨਾ ਕਰ, ਕਿਉਂਕਿ ਤੇਰੇ ਅੰਦਰ ਭਾਵਨਾ ਕਿ ਤੇ ਤੂੰ ਜਾ। ਫਿਰ ਕਹਿੰਦੇ, ਬਾਬਾ ਜੀ, ਸਾਨੂੰ ਚਾਹੀਦਾ ਇੱਕ ਲੈਟਰ ਕਿ ਸਾਨੂੰ ਉੱਥੇ ਸਰਕਾਰ ਸਾਥ ਦੇਵੇ ਸਾਨੂੰ ਉੱਥੇ ਦੀ। ਫਿਰ ਅਸੀਂ ਕਿਹਾ, ਜੋ ਸਾਡੇ ਕੋਲ ਲਿਖਵਾਉਣਾ ਤੂੰ ਲਿਖਵਾ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਐਜ਼ ਅ ਮੈਂਬਰ ਪਾਰਲੀਮੈਂਟ ਸਾਡਾ ਬੱਚਾ ਤੁਹਾਡੇ ਕੋਲ ਆ ਰਿਹਾ, ਇਹਦੀ ਜਿਹੜੀ ਹੈਗੀ ਸੈਟੀਸਫੈਕਸ਼ਨ ਕਰਾਓ। ਉਹਨਾਂ ਨੇ ਇਹਦਾ ਪੂਰੀ ਜਿਹੜੀ ਹੈਗੀ ਮਦਦ ਕੀਤੀ ਹੈ। ਉਹੀ ਕੋਈ ਜੋ ਅਸੀਂ ਕਰ ਸਕਦੇ ਹਾਂ, ਬਾਕੀ ਇਹ ਸਾਡੀ ਡਿਊਟੀ ਹੈ। ਇਹ ਕੋਈ ਕਿਸੇ ਤੇ ਅਹਿਸਾਨ ਨਹੀਂ। ਸਾਡੇ ਕੋਲ ਕੋਈ ਵੀ ਨਿਆਸਰਾ, ਖਾਸ ਕਰਕੇ ਜਿਹੜੇ ਆ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਇਧਰ ਫਸੀਆਂ ਆਪਣੇ ਇਹਦੇ ਵਿੱਚ ਮਾਸਕਟ ਜਾਂ ਹੋਰ ਇਹਨਾਂ ਮੁਲਕਾਂ ਦੇ ਵਿੱਚ, ਬਹੁਤ ਇਹੋ ਜਿਹੇ ਜਿੰਨੇ ਵੀ ਆਉਂਦੇ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਪਹਿਲ ਦੇ ਆਧਾਰ ਦੇ ਉੱਤੇ ਪੈਰਵੀ ਕਰਕੇ ਬੱਚੇ ਜਿਹੜੇ ਵਾਪਸ ਹੋਣ। ਜਿਹੜੇ ਹੁਣ ਜਾ ਚੁੱਕਾ, ਇਹਨੂੰ ਤਾਂ ਅਸੀਂ ਵਾਪਸ ਲਿਆ ਨਹੀਂ ਸਕਦੇ, ਪਰ ਜਿਹੜਾ ਹੈਗਾ ਇਹ ਪਰਿਵਾਰ ਆ, ਇਹਦੇ ਨਾਲ ਸਾਡੀ ਹਮਦਰਦੀ ਹੈ। ਤੇ ਅਸੀਂ ਕੱਲ੍ਹ ਵੀ ਫੋਨ ਇਹਨੇ ਕੀਤਾ ਸੀਗਾ ਵੀ ਅਸੀਂ 12 ਵਜੇ ਸੰਸਕਾਰ ਕਰਨਾ, ਤੇ ਉਸ ਵੇਲੇ ਅਸੀਂ ਕਿਤੇ ਜਾ ਚੁੱਕੇ ਸੀ। 11 ਵਜੇ ਫੋਨ ਗਿਆ ਸੀ ਕਿ ਇਸ ਵੇਲੇ। ਫਿਰ ਸੇਵਾਦਾਰ ਨੂੰ ਬੇਨਤੀ ਕੀਤੀ ਹੈ ਕਿ ਵੀ ਤੁਸੀਂ ਜ਼ਰੂਰ ਜ਼ਰੂਰ ਪਹੁੰਚਣਾ, ਪਰ ਇਹ ਕਹਿੰਦੇ ਕਿ ਹਜੇ ਅਸੀਂ ਅੱਜ ਨਹੀਂ ਕਰਨਾ ਸੰਸਕਾਰ। ਅੱਜ ਫਿਰ ਫੋਨ ਗਿਆ, ਕਹਿੰਦੇ, ਬਾਬਾ ਜੀ, ਤੁਸੀਂ ਆਓ। ਅਸੀਂ ਕਿਹਾ ਵੀ ਅਸੀਂ ਜ਼ਰੂਰ ਤੁਹਾਡੇ ਕੋਲ ਨੇ, ਅਸੀਂ ਇਹਨਾਂ ਦੀ ਅੱਜ ਗੱਲ ਸੁਣੀ। ਸੋ ਮਹਾਰਾਜ ਕਿਰਪਾ ਕਰਨ ਕੋਈ।
ਬਾਬਾ, ਜਿਹੜੇ ਇਦਾਂ ਦੇ ਫਰਜ਼ੀ ਟਰੈਵਲ ਏਜੰਟ ਹੈ, ਜਿਹੜੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਆ, ਉਹਨਾਂ ਨੂੰ ਲੈ ਕੇ ਵੀ ਸੰਸਦ ਦੇ ਵਿੱਚ ਜਾਂ ਪੰਜਾਬ ਸਰਕਾਰ ਕੋਈ ਸਖਤ ਕਾਨੂੰਨ ਬਣਾ?
ਅਸੀਂ ਕਾਨੂੰਨ ਸਾਰੇ ਹੀ ਸਖਤ ਹੁੰਦੇ ਆ, ਗੱਲ ਇੰਪਲੀਮੈਂਟ ਦੀ। ਸੋ ਜਿਹੜਾ ਕਾਨੂੰਨ ਜਿਸ ਤਰ੍ਹਾਂ ਹੁਣ ਆਪਕੋ ਆਪਾਂ ਪਰਚਾ ਦਰਜ ਕਰਾਉਣਾ, ਸਾਡੇ ਕੋਲ ਜਦੋਂ ਤੋਂ ਪਹਿਲਾ ਜਿਹੜਾ ਕੇਸ ਆਇਆ ਸੀ ਨਾ, ਅਸੀਂ ਉਹਦੇ ਤੇ ਪਰਚਾ ਦਰਜ ਕਰਾਇਆ ਸੀ। ਉਹ ਪਰਚਾ ਦਰਜ ਕਰਾਉਣ ਵਾਲਾ ਵੀ ਵਕੀਲ ਸੀਗਾ ਸਾਡੇ ਨਾਲ, ਉਹਨੇ ਸਾਨੂੰ ਕਿਹਾ ਸੀ ਤੇ ਉਹ ਹਜੇ ਵੀ ਉਹ ਜਿਹੜਾ ਕੇਸ ਉਹਦੇ ਵਿੱਚ ਜਿਹੜਾ ਹੈਗਾ ਉਹਨੂੰ ਸਜ਼ਾ ਵੀ ਹੋਈ। ਉਹ ਮਾਈ ਸੀਗੀ, ਅਖੀਰ ਤੱਕ ਸਾਡੇ ਕੋਲ ਆਏ, ਉਹ ਬਾਬਾ ਜੀ ਜਾਣ ਦਿਓ, ਇਹ ਤਾਂ ਮਾਈ ਹੈ। ਅਸੀਂ ਕਿਹਾ ਜਿਹੜੀ ਉੱਥੇ ਬਾਹਰ ਫਸੀ ਹੋਈ ਸੀ, ਉਹ ਵੀ ਤਾਂ ਮਾਈ ਸੀ, ਉਹਨੂੰ ਤਾਂ ਤੁਸੀਂ ਦੇਖਿਆ ਨਹੀਂ ਵੀ ਲਿਆਣ ਲਿਆਣ ਕੇ ਨਿਆਣੇ ਸਿੱਟੀ ਜਾਂਦੇ। ਸੋ ਉਹਦੇ ਵਾਸਤੇ ਉਦੋਂ ਮਗਰੋਂ ਫਿਰ ਹੁਣ ਜਦੋਂ ਆਉਂਦੇ ਆ, ਅੱਜ ਵੀ ਇੱਕ ਲੜਕੀ ਜਿਹੜੀ ਹੈਗੀ ਹੈ ਸਵੇਰੇ ਸਾਡੇ ਕੋਲ ਆਈ ਸੀ, 30 ਤਰੀਕ ਨੂੰ ਉਹ ਵਾਪਸ ਆਈ ਹੈ ਤੇ 16 ਤਰੀਕ ਨੂੰ ਸਾਡੇ ਕੋਲ ਆਈ ਸੀ। 14 ਦਿਨਾਂ ਚੋਂ ਬੱਚੀ ਉੱਥੋਂ ਵਾਪਸ ਆ ਗਈ ਹੈ ਆਪਣੇ ਓਮਾਨ ਤੋਂ। ਸੋ ਪੰਜ ਉਹਦੇ ਨਾਲ ਚਾਰ ਹੋਰ ਆਈਆਂ। ਇਸੇ ਤਰ੍ਹਾਂ 70 ਬੱਚੀਆਂ ਉੱਥੇ ਫਸੀਆਂ ਸੀ, ਜਿਨ੍ਹਾਂ ਦੀ ਸਾਨੂੰ ਕੁਝ ਵੀਡੀਓ ਆਈ ਸੀ, ਆਡੀਓ, ਜਿਹਦੇ ਨਾਲ ਅਸੀਂ ਇਹਨਾਂ ਦਾ ਵੀ ਬੱਚੇ ਦਾ ਜਦੋਂ ਇਹਨੇ ਜਾ ਕੇ ਦੱਸਿਆ ਸੀ, ਉਹ ਆਪ ਮੰਤਰਾਲੇ ਨੂੰ ਲੈਟਰ ਲਿਖਿਆ ਕਿ ਇਹ ਬੱਚੇ ਨੇ ਡੈੱਡ ਬੋਡੀ ਜਿਹੜੀ ਹੈਗੀ ਹੈ, ਇਹਨਾਂ ਦੀਆਂ 10 ਜਿਹੜੀਆਂ ਉਹ ਵਾਪਸ ਲਿਆਂਦੇ ਜੇ। ਹਜੇ ਇੱਕ ਬਹੁਤ ਡੈੱਡ ਬੋਡੀ ਹੈ, ਹੋਰ ਵੀ ਡੈੱਡ ਬੋਡੀਆਂ ਜਿਹੜੀਆਂ ਜਿਹੜੇ ਉੱਥੇ ਜਾ ਚੁੱਕੇ ਦੁਨੀਆ ਤੋਂ, ਉਹਨਾਂ ਦੇ ਜਿਨ੍ਹਾਂ ਦੇ ਡੀਐਨਏ ਟੈਸਟ ਹੋ ਜਾਊਗਾ, ਮਿਲ ਜਾਊਗਾ, ਉਹਨਾਂ ਨੂੰ ਜਿਹੜੀਆਂ ਹੈਗੀਆਂ ਉਹ ਡੈੱਡ ਬੋਡੀਆਂ ਉਪਲਬਧ ਹੋਣਗੀਆਂ।
ਬਾਬਾ ਜੀ, ਅਪੀਲ ਕਰਨਾ ਚਾਹੂੰਗੇ, ਕਿਉਂਕਿ ਤੁਸੀਂ ਮੁੱਦੇ ਵੀ ਚੱਕਦੇ ਆ, ਵਾਪਸ ਵੀ ਲਿਆਉਂਦੇ ਹੈਗੇ, ਪਰ ਫਿਰ ਵੀ ਲੋਕ ਜਿਹੜੇ ਆ ਉਹਨੂੰ ਜਾਗਰੂਕ ਹੁੰਦੇ, ਫਿਰ ਭੇਜਦੇ ਆ ਬਾਹਰ।
ਅਸੀਂ ਕਹਿੰਦੇ ਆ ਕਿ ਇਹ ਜਿਹੜੇ ਆ ਨਾ ਲੋਅਰ ਲੈਵਲ ਦੇ ਉੱਤੇ ਪਿੰਡਾਂ ਤੇ ਜਾ ਕੇ ਉਹਨਾਂ ਲੋਕਾਂ ਨੂੰ ਜਿਹੜਾ ਕਮਜ਼ੋਰ ਆ ਉਹਨੂੰ ਸਬਜ਼ ਬਾਗ ਦਿਖਾਉਂਦੇ ਆ ਵੀ ਤੇਰਾ ਮੁੰਡਾ ਇੱਥੇ ਕੀ ਕਰਦਾ, ਤੈਨੂੰ ਉੱਥੇ ਭੇਜ ਦਾਂਗੇ ਇੰਨੇ ਪੈਸੇ। ਜਦੋਂ ਉੱਥੇ ਫਸਾ ਲੈਂਦੇ ਆ, ਉੱਥੇ ਤਸੀਹੇ ਦਿੰਦੇ ਆ, ਫਿਰ ਬੱਚੇ ਪੈਸੇ ਵੀ ਲੈ ਲੈਂਦੇ ਆ। ਉਹ ਇੱਕ ਗਰੋਹ ਇੰਟਰਨੈਸ਼ਨਲ ਬਣਿਆ ਹੋਇਆ। ਸੋ ਇਹਦੇ ਵਿੱਚ ਜਿਹੜੇ ਹੈਗੇ ਅਸੀਂ ਸਹਿਜੇ ਫਸ ਜਾਂਦੇ ਆ, ਸਰਕਾਰ ਨੂੰ ਵੀ ਨਹੀਂ ਪਤਾ ਹੁੰਦਾ, ਕਿਸੇ ਏਜੰਸੀ ਨੂੰ ਨਹੀਂ ਪਤਾ ਹੁੰਦਾ, ਉਹ ਤਾਂ ਸਾਰੇ 2 ਨੰਬਰ 'ਚ। ਉੱਥੇ ਜਾ ਕੇ ਕਈ ਵਾਰ ਇੱਕ ਮੁਲਕ ਦਾ ਆਪਾਂ ਵੀਜ਼ਾ ਲਵਾ ਲੈਂਦੇ ਆ, ਉਹਦਾ ਵਿਜ਼ਿਟਰ, ਤੇ ਉੱਥੇ ਉਤਾਰ ਕੇ ਉਦੋਂ ਗਾਂਹ ਫਿਰ ਅਸੀਂ ਹੱਦਾਂ ਸਰਬੱਦਾਂ ਪਾਣੀ ਟਪਾਉਣ ਲੱਗ ਪੈਂਦੇ ਹਾਂ। ਸੋ ਇਹੋ ਜਿਹੇ ਜਿਹੜੇ ਗਰੋਹ ਬਣੇ ਹੋਏ ਆ ਤੇ ਜਿਨ੍ਹਾਂ ਨੇ ਬਹੁਤ ਪੈਰ ਪਸਾਰੇ ਆ, ਬਹੁਤ ਬੱਚੇ ਬਾਹਰ ਗਏ ਆ, ਲੰਘ ਆ, ਉਹਨਾਂ ਦੇ ਨਾਲ ਜਿਹੜੇ ਦੂਸਰੇ ਸੀ ਪਤਾ ਨਹੀਂ ਕਿੰਨੇ ਕੁ ਜੰਗਲਾਂ 'ਚ ਮਰ ਗਏ ਤੇ ਕਿੰਨੇ ਕੁ ਦੇ ਮਾਂ-ਬਾਪ ਹਜੇ ਵੀ ਲੱਭਦੇ ਆ ਵੀ ਸਾਡਾ ਬੱਚਾ ਕਿੱਥੇ ਆ। ਸੋ ਉਹ ਅਣਗਿਣਤ ਆ। ਸੋ ਇਹ ਸਾਨੂੰ ਇੱਕ ਹਟਣਾ ਪਊਗਾ, ਇੱਥੇ ਥੋੜੀ ਖਾ ਲਓ। ਇਹੋ ਜਿਹੇ ਟਰੈਵਲ ਜਾਣਾ ਤਾਂ ਸਹੀ ਜਿਹੜੇ ਏਜੰਟ ਆ ਉਹਨਾਂ ਦੇ ਥਰੂ ਜਾਓ, ਕੋਈ ਪ੍ਰੋਬਲਮ ਨਹੀਂ।
ਬਾਬਾ ਜੀ, ਅਖੀਰਲਾ ਸਵਾਲ, ਪਰਿਵਾਰ ਨੇ ਸੰਸਕਾਰ ਤੋਂ ਇਨਕਾਰ ਕਰ ਦਿੱਤਾ, ਕੁਝ ਮੰਗਾਂ ਰੱਖੀਆਂ ਹੈਗੀਆਂ ਸਰਕਾਰ ਲੈਵਲ ਤੱਕ ਦੇ?
ਹਾਂ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਨਾਲ ਸਾਡੀ ਤੁਹਾਨੂੰ ਦੱਸਿਆ ਕਿ ਹਮਦਰਦੀ ਆ, ਤੇ ਅਸੀਂ ਇਸੇ ਕਰਕੇ ਅੱਜ ਐਸਐਸਪੀ ਵੀ ਆਏ। ਜਿਹੜੇ ਕਾਨੂੰਨ ਪੱਖੀ ਆ ਜਾਂ ਜਿਹੜੇ ਏਜੰਟਾਂ ਦੇ ਉੱਤੇ ਕਾਰਵਾਈ ਆ, ਉਹਨਾਂ ਨੇ ਜਿਹੜਾ ਜਿਹੜਾ ਜਿਸ ਹਿਸਾਬ ਨਾਲ ਦੱਸਿਆ ਕਿ ਜਿਹੜੇ ਪੰਜ ਸ਼ਾਇਦ ਛੇ ਬੰਦੇ ਜਿਹੜੇ ਸੀਗੇ, ਉਹਨਾਂ ਚੋਂ ਉਹਨਾਂ ਨੇ ਚਾਰ ਬੰਦੇ ਜਿਹੜੇ ਹੈਗੇ ਆ ਸਾਈਡ ਲੈ ਲਏ ਆ। ਇੱਕ ਦੂਸਰੇ ਜੇਲ੍ਹ ਦੇ ਵਿੱਚ ਸੀ ਉਹਨਾਂ ਦਾ, ਤੇ ਇੱਕ ਬੰਦਾ ਕੋਈ ਬਾਹਰਲਾ ਹੈਗਾ ਵਾ, ਉਹਦਾ ਕੋਈ ਪਤਾ ਨਹੀਂ ਲੱਗਦਾ ਵੀ ਉਹ ਕਿਹੜੇ ਜੋ ਦੱਸਦੇ ਉਹ ਹਜੇ ਮਿਲ ਨਹੀਂ ਰਿਹਾ। ਇਸ ਕਰਕੇ ਜਿਹੜਾ ਉਹਦੇ ਉੱਤੇ ਜੋ ਹੈਗੀ ਮਨੁੱਖੀ ਤਸਕਰੀ ਦਾ ਇਹਨਾਂ ਦੇ ਉੱਤੇ ਕੇਸ ਆ, ਜਿਹਦੇ ਉੱਤੇ ਛੇਤੀ ਇਹਦੇ ਚੋਂ ਜਾਨ ਛੁੱਟਣ ਵਾਲੀ ਨਹੀਂ। ਪਰ ਕਈ ਵਾਰ ਹੁੰਦਾ ਨਾ ਵੀ ਹੁਣ ਜਿੰਨਾ ਚਿਰ ਇਹ ਖੜੇ ਆ, ਮਦਈ ਖੜੇ ਆ, ਜੋ ਜਿੱਥੋਂ ਤੱਕ ਸਾਨੂੰ ਲੱਗਦਾ ਕਿ ਹੁਣ ਉਹ ਜਿਹੜੇ ਦੋਸ਼ੀ ਆ ਉਹ ਬਚਣਗੇ ਨਹੀਂ।
ਪਰ ਆਰਥਿਕ ਮਦਦ ਦੀ ਵੀ ਕੋਈ ਡਿਮਾਂਡ ਰੱਖੀ ਹੈ ਸਰਕਾਰ ਲੈਵਲ ਤੇ ਜਿਹੜਾ
ਹਾਂ, ਉਹਦੇ ਵਾਸਤੇ ਜੋ ਇਹਨਾਂ ਨੇ ਇਹ ਗੱਲ ਕਹੀ ਹੈ, ਅਸੀਂ ਉਹ ਜਿਹੜੀ ਹੈਗੀ ਹੈ ਸਾਰਿਆਂ ਤੱਕ ਡੀ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਆਰਥਿਕ ਮਦਦ ਹੋਵੇ, ਕਿਉਂਕਿ ਕਈ ਵਾਰ ਬੰਦਾ ਡਿੱਗਾ ਹੋਇਆ ਉਹਨੂੰ ਹੌਸਲਾ ਦਿੰਦੇ ਹਾਂ, ਮਗਰੋਂ ਜਿਹੜਾ ਹੈਗਾ ਕੋਈ ਫਾਇਦਾ ਨਹੀਂ। ਕੋਈ ਨਹੀਂ, ਅਸੀਂ ਇਹਨਾਂ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜੇ ਹਾਂ, ਗੁਰੂ ਕਿਰਪਾ ਕਰਨਗੇ।
Thank you.
ਅੱਜ ਅਸੀਂ ਬਹੁਤ ਹੀ ਦੁਖਦਾਇਕ ਘਟਨਾ ਜਿਹੜੀ ਆ ਕਿ ਲੜਕਾ ਮਨਦੀਪ ਕੁਮਾਰ ਸਪੁੱਤਰ ਅਵਤਾਰ ਚੰਦ ਵਾਸੀ ਗੁਰਾਇਆ, ਜਿਹੜਾ ਪਿਛਲੇ ਦਿਨੀ ਨਵੰਬਰ 2023 ਚ ਮਾਨਵ ਤਸਕਰਾਂ ਦੇ ਹੱਥ ਚੜ ਗਿਆ। ਇੱਥੋਂ ਏਜੰਟ ਜਿਹੜੇ ਆ ਉਹਨੂੰ ਵਿਦੇਸ਼ ਦੇ ਲਈ ਲੈ ਕੇ ਗਏ।
ਔਰ ਰਸ਼ੀਆ ਦੇ ਵਿੱਚ ਲਿਜਾ ਕੇ ਉਹਨੂੰ ਛੱਡ ਦਿੱਤਾ, ਉੱਥੇ ਫੌਜ ਦੇ ਹਵਾਲੇ ਕਰ ਦਿੱਤਾ ਇੱਕ ਤਰ੍ਹਾਂ ਨਾਲ। ਔਰ ਉਹ ਉੱਥੇ ਜੋ ਕੁਝ ਵਾਪਰਿਆ ਕਿ ਜ਼ਬਰਦਸਤੀ ਫੌਜ ਦੇ ਵਿੱਚ ਉਹਦੇ ਕੋਲੋਂ ਡਿਊਟੀ ਲਈ ਗਈ ਔਰ ਅੰਤ ਉਹਦਾ ਉੱਥੇ ਜੀਵਨ ਖਤਮ ਹੋ ਗਿਆ ਜੰਗ ਦੇ ਵਿੱਚ। ਲੇਕਿਨ ਸਭ ਤੋਂ ਅਫਸੋਸ ਇਸ ਗੱਲ ਦਾ ਕਿ ਪੰਜਾਬ ਦੇ ਅੰਦਰ ਜਿਹੜਾ ਇਹ ਘਟਨਾਕ੍ਰਮ ਲਗਾਤਾਰ ਚੱਲ ਰਿਹਾ ਕਿ ਇੱਥੋਂ ਨੌਜਵਾਨਾਂ ਨੂੰ ਲਿਜਾ ਕੇ ਰਸ਼ੀਆ ਦੇ ਵਿੱਚ ਛੱਡ ਦਿਓ ਔਰ ਫੌਜ ਦੇ ਵਿੱਚ ਉਹਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿਓ। ਔਰ ਫਿਰ ਲੜਾਈ ਵੀ ਸਿਰਫ ਪਰਿਵਾਰ ਲੜਦਾ ਹੈ, ਸਰਕਾਰ ਨਹੀਂ ਲੜਦੀ। ਕੇਂਦਰ ਦੀ ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਪਰਿਵਾਰ ਕਰੀਬ 2 ਸਾਲ ਤੋਂ ਧੱਕੇ ਖਾ ਰਿਹਾ ਤੇ ਉਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਉਹ ਰਸ਼ੀਆ ਗਵਰਨਮੈਂਟ ਨਾਲ ਗੱਲ ਕਰਕੇ ਉਹਨਾਂ ਨੂੰ ਵਾਪਸ ਬੁਲਾਉਂਦੇ, ਲੇਕਿਨ ਕੇਂਦਰ ਸਰਕਾਰ ਨੇ ਇਹ ਜ਼ਿੰਮੇਵਾਰੀ ਨਿਭਾਈ ਨਹੀਂ। ਇਸ ਕਰਕੇ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਜਿੱਥੇ ਪਰਿਵਾਰ ਦੇ ਦੁੱਖ ਵਿੱਚ ਪੂਰਨ ਤੌਰ ਤੇ ਸ਼ਾਮਲ ਹਾਂ, ਇਹ ਉਹਨਾਂ ਦੇ ਪਿਤਾ ਜੀ ਆ, ਇਹ ਲੜਕਾ ਭਰਾ ਆ ਉਹਨਾਂ ਦਾ ਆਪਣਾ ਜਿਹੜਾ ਜਗਦੀਪ ਕੁਮਾਰ, ਇਹ ਦੋਨੋਂ ਹੀ ਰਸ਼ੀਆ ਜਾ ਕੇ ਆਏ। ਦੋ ਵਾਰੀ ਭਰਾ ਗਿਆ, ਇੱਕ ਵਾਰੀ ਪਿਤਾ ਗਿਆ। ਮਤਲਬ ਪਰਿਵਾਰ ਨੇ ਯਤਨ ਕੀਤੇ ਆ ਕਿ ਸਾਡਾ ਬੱਚਾ ਸਾਨੂੰ ਮਿਲ ਜਾਏ ਕਿਸੇ ਤਰ੍ਹਾਂ, ਪਰ ਸਰਕਾਰ ਦਾ ਯਤਨ ਜ਼ੀਰੋ। ਸਾਡਾ ਇਹ ਕੇਂਦਰ ਸਰਕਾਰ ਨੂੰ ਕਹਿਣਾ, ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਨੂੰ ਕਹਿਣਾ ਕਿ ਤੁਸੀਂ ਕਹਿੰਦੇ ਆ ਕਿ ਰਸ਼ੀਆ ਸਾਡਾ ਦੋਸਤ ਆ, ਤੇ ਤੁਹਾਡਾ ਮਿੱਤਰ ਬਣ ਕੇ ਭਾਰਤ ਦੇ ਨੌਜਵਾਨਾਂ ਨੂੰ ਜੰਗ ਵਿੱਚ ਧੱਕ ਕੇ ਉਹ ਮਰਵਾ ਰਿਹਾ, ਤਾਂ ਜ਼ਿੰਮੇਵਾਰੀ ਕਿਹਦੀ ਹੈ? ਕੇਂਦਰ ਦੀ ਸਰਕਾਰ, ਵਿਦੇਸ਼ ਮੰਤਰਾਲਾ ਚੁੱਪ ਕਿਉਂ ਰਿਹਾ? ਇਹਨਾਂ ਨੇ ਉੱਥੇ ਵਕੀਲ ਕਰਕੇ ਲੜਾਈ ਲੜ ਕੇ ਆਪਣੇ ਪੁੱਤ ਦੀ ਡੈੱਡ ਬਾਡੀ ਲਈ। ਸਰਕਾਰ ਪਹਿਲਾਂ ਕਹਿੰਦੀ ਸੀ ਕਿ ਅਸੀਂ ਇਹਨੂੰ ਵਾਪਸ ਲਿਜਾਣ ਦਾ ਖਰਚਾ ਦੇਵਾਂਗੇ, ਪਰ ਜਦੋਂ ਬਾਡੀ ਮਿਲ ਗਈ, ਫਿਰ ਇਹਨਾਂ ਨੇ ਇੰਡੀਅਨ ਐਮਬੈਸੀ ਨਾਲ ਉੱਥੇ ਸੰਪਰਕ ਕੀਤਾ ਤਾਂ ਉਹਨੇ ਪੱਲਾ ਝਾੜ ਦਿੱਤਾ। ਬਾਡੀ ਲਿਆਉਣ ਲਈ ਵੀ ਸਰਕਾਰ ਨੇ ਕੋਈ ਪਹਿਲ ਕਦਮੀ ਨਹੀਂ ਕਰੀ। ਤੋ ਐਡੀ ਵੱਡੀ ਦਰਿੰਦਗੀ, ਜਿੰਨਾ ਜ਼ੁਲਮ ਰਸ਼ੀਅਨ ਗਵਰਨਮੈਂਟ ਦਾ ਆ, ਉਸ ਤੋਂ ਜ਼ਿਆਦਾ ਭਾਰਤ ਸਰਕਾਰ ਦਾ ਆ, ਪੰਜਾਬ ਸਰਕਾਰ ਦਾ ਆ ਕਿ ਉਹਨਾਂ ਨੇ ਕੋਈ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ ਭਾਰਤ ਦੇ ਨਾਗਰਿਕ ਦੀ ਰਾਖੀ ਦੇ ਲਈ।
ਨੌਜਵਾਨਾਂ ਨੂੰ ਬਚਾਉਣ ਦੇ ਲਈ। ਇਸ ਕਰਕੇ ਮੈਂ ਕਹਿਣਾ ਚਾਹੂੰਗਾ ਕਿ ਵਿਦੇਸ਼ਾਂ ਵਿੱਚ ਬੈਠੇ ਜਿਹੜੇ ਹੋਰ ਨੌਜਵਾਨ ਆ, ਉਹਨਾਂ ਦੀ ਸੁਰੱਖਿਅਤ ਵਾਪਸੀ ਦਾ ਕੇਂਦਰ ਦੀ ਸਰਕਾਰ ਪ੍ਰਬੰਧ ਕਰੇ ਔਰ ਰੂਸ ਦੀ ਹਕੂਮਤ ਨਾਲ ਗੱਲਬਾਤ ਕਰਕੇ ਯਕੀਨੀ ਬਣਾਇਆ ਜਾਏ ਕਿ ਹੁਣ ਹੋਰ ਮਾਵਾਂ ਦੇ ਪੁੱਤ ਮੌਤ ਦੇ ਮੂੰਹ ਵਿੱਚ ਨਾ ਧੱਕੇ ਜਾਣ। ਕਦੋਂ ਤੱਕ ਪੰਜਾਬੀ ਮਾਵਾਂ ਦੇ ਪੁੱਤ ਇਹ ਜਿਹੜੇ ਪ੍ਰਵਾਸ ਦੀ ਭੇਂਟ ਚੜ੍ਹਦੇ ਰਹਿਣਗੇ? ਮੈਂ ਬੇਨਤੀ ਕਰਨਾ ਚਾਹੂੰਗਾ, ਸਰਕਾਰ ਨੂੰ ਕਹਿਣਾ ਚਾਹੂੰਗਾ, ਪੰਜਾਬ ਦੀ ਨੂੰ ਵੀ, ਕਿ ਪ੍ਰਸ਼ਾਸਨ ਦਾ ਰੋਲ ਕੀ ਰਿਹਾ, ਸਰਕਾਰ ਦਾ ਰੋਲ ਕੀ ਰਿਹਾ, ਇਹ ਪਰਿਵਾਰ ਵੀ ਥੋੜਾ ਦੱਸੂਗਾ, ਨੌਜਵਾਨ ਲੜਕਾ ਵੀ ਦੱਸੂਗਾ। ਲੇਕਿਨ ਜੋ ਮੈਨੂੰ ਇਹਨਾਂ ਨੇ ਦੱਸਿਆ ਕਿ ਜਦੋਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਤਾਂ ਇਹਨਾਂ ਨੂੰ ਇਹ ਕਿਹਾ ਗਿਆ ਕਿ ਐਪਲੀਕੇਸ਼ਨ ਵਾਪਸ ਲੈ ਲਓ, ਨਹੀਂ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਣੀ, ਤੁਸੀਂ ਏਜੰਟਾਂ ਨੂੰ ਦੇਣ ਲਈ ਪੈਸੇ ਕਿੱਥੋਂ ਲਿਆਂਦੇ? 35-40 ਲੱਖ ਰੁਪਇਆ ਪਰਿਵਾਰ ਨੇ ਖਰਚਿਆ। ਜਦੋਂ ਅਸੀਂ ਬਾਹਰ ਨੂੰ ਲੜਕੇ ਭੇਜਦੇ ਹਾਂ, ਆਪਾਂ ਸਾਰੇ ਪੰਜਾਬ 'ਚ ਜਾਣਦੇ ਹਾਂ ਕਿ ਆਪਣੇ ਦੋਸਤਾਂ ਕੋਲੋਂ, ਰਿਸ਼ਤੇਦਾਰਾਂ ਕੋਲੋਂ, ਜਿੱਥੋਂ ਕਿਸੇ ਨੂੰ ਉਧਾਰ ਮਿਲਦਾ, ਕਰਜ਼ਾ ਮਿਲਦਾ, ਉਹ ਲੈ ਕੇ ਕਰਜ਼ਾ ਚੱਕ ਕੇ ਬੱਚਿਆਂ ਨੂੰ ਬਾਹਰ ਭੇਜਦਾ ਸਾਰਾ ਪੰਜਾਬ। ਤੇ ਪੁਲਿਸ ਨੇ ਏਜੰਟਾਂ ਤੇ ਕਾਰਵਾਈ ਕਰਨ ਦੀ ਬਜਾਏ ਪੰਜਾਬ ਦੀ ਸਰਕਾਰ ਨੇ, ਇੱਥੋਂ ਪਤਾ ਲੱਗਦਾ ਕਿ ਮਾਨਵ ਤਸਕਰੀ ਦੇ ਪਿੱਛੇ ਪ੍ਰਸ਼ਾਸਨ, ਪੁਲਿਸ ਵੀ ਹੈ ਔਰ ਪੰਜਾਬ ਦੀ ਸਰਕਾਰ ਦਾ ਥਾਪੜਾ ਵੀ ਹੈ, ਕਿਉਂਕਿ ਬਿਨਾਂ ਪੰਜਾਬ ਸਰਕਾਰ ਦੇ ਥਾਪੜੇ ਤੋਂ ਮਾਨਵ ਤਸਕਰਾਂ ਦੇ ਹੱਕ ਵਿੱਚ ਪੁਲਿਸ ਕਿਉਂ ਖੜੇਗੀ? ਇਸ ਕਰਕੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਦਾ ਇਹ ਕਹਿਣਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਔਰ ਲੋਕਲ ਪ੍ਰਸ਼ਾਸਨ ਨੂੰ ਕਿ ਸਾਰੇ ਏਜੰਟਾਂ ਦੀ ਤੁਰੰਤ ਗ੍ਰਿਫਤਾਰੀ ਹੋਵੇ ਬਿਨਾਂ ਕਿਸੇ ਦੇਰੀ ਤੋਂ, ਕਿਉਂਕਿ ਪਰਿਵਾਰ ਜਿਹੜਾ ਆ ਉਹ ਇਹ ਚਾਹੁੰਦਾ ਆ ਕਿ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ। ਔਰ ਜਿਹੜਾ ਪੰਜਾਬ ਦੇ ਅੰਦਰ ਪੀੜਤ ਇਹ ਪਰਿਵਾਰ ਵਾ ਸਾਡਾ, ਜਿਹਨੇ ਜਿਹੜਾ ਆਰਥਿਕ ਤੌਰ ਤੇ ਵੀ ਲੁੱਟਿਆ ਗਿਆ, ਸਰੀਰਕ ਤੌਰ ਤੇ ਵੀ ਲੁੱਟਿਆ ਗਿਆ, ਪੰਜਾਬ ਦੀ ਸਰਕਾਰ ਕੇਂਦਰ ਸਰਕਾਰ ਨਾਲ ਰਾਬਤਾ ਕਰੇ, ਆਪਣੇ ਪੱਧਰ ਤੇ ਪ੍ਰਬੰਧ ਕਰੇ, ਇਸ ਪੀੜਤ ਪਰਿਵਾਰ ਨੂੰ ਘੱਟੋ ਘੱਟ 5 ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ ਔਰ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਏਜੰਟਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਔਰ ਕੇਂਦਰ ਦੀ ਸਰਕਾਰ ਰਸ਼ੀਅਨ ਗਵਰਨਮੈਂਟ ਨਾਲ ਰਾਬਤਾ ਕਰੇ, ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਰਾਬਤਾ ਕਰੇ। ਜਿਹੜੇ ਸਾਡੇ ਅਜੇ ਵੀ ਉੱਥੇ ਮੁੰਡੇ ਫਸੇ ਹੋਏ ਆ, ਨੌਜਵਾਨ ਬੱਚੇ ਰੁਜ਼ਗਾਰ ਦੀ ਭਾਲ ਵਿੱਚ, ਭਗਵੰਤ ਮਾਨ ਜੀ ਔਰ ਇਸ ਤੋਂ ਪਹਿਲੀਆਂ ਰਹੀਆਂ ਕਾਂਗਰਸ, ਅਕਾਲੀ, ਬੀਜੇਪੀ ਦੀਆਂ ਸਰਕਾਰਾਂ, ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਰੁਜ਼ਗਾਰ ਨੌਜਵਾਨਾਂ ਲਈ ਪ੍ਰਬੰਧ ਕੀਤਾ ਹੁੰਦਾ ਤਾਂ ਸਾਡੇ ਬੱਚੇ ਵਿਦੇਸ਼ਾਂ ਵਿੱਚ ਨਾ ਜਾਂਦੇ।
ਐਦਾਂ ਧੱਕੇ ਨਾ ਖਾਂਦੇ। ਔਰ ਮਾਵਾਂ ਆਪਣੇ ਪੁੱਤਾਂ ਨੂੰ ਦੇਖਣ ਨੂੰ ਤੜਫਦੀਆਂ ਹਸਪਤਾਲਾਂ 'ਚ ਮਰ ਰਹੀਆਂ। ਜਿਸ ਮਾਂ-ਬਾਪ ਦਾ ਜਵਾਨ ਪੁੱਤ ਚਲੇ ਜਾਂਦਾ, ਉਹ ਜ਼ਿੰਦਗੀ ਕਿੱਦਾਂ ਜੀਂਦਾ ਹੈ, ਇਹ ਉਹਨੂੰ ਹੀ ਪਤਾ ਹੁੰਦਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਦਾ ਇਹ ਕਹਿਣਾ ਹੈ ਕਿ ਪੀੜਤ ਪਰਿਵਾਰ ਨੂੰ ਕੰਪਨਸੇਸ਼ਨ ਔਰ ਜਿਹੜੇ ਅਧਿਕਾਰੀਆਂ ਨੇ ਉਸ ਵਕਤ ਨੈਗਲੀਜੈਂਸੀ ਵਰਤੀ ਹੈ, ਉਹਨਾਂ ਤੇ ਵੀ ਕਾਰਵਾਈ ਹੋਵੇ। ਔਰ ਪੰਜਾਬ ਦੀ ਸਰਕਾਰ ਨੂੰ ਸਾਡਾ ਇਹ ਕਹਿਣਾ ਕਿ ਉਹ ਤੁਰੰਤ ਬਿਨਾਂ ਕਿਸੇ ਦੇਰੀ ਤੋਂ ਹਰਕਤ ਵਿੱਚ ਆਵੇ। ਮੁੱਖ ਮੰਤਰੀ ਜੀ, ਕੰਪਨਸੇਸ਼ਨ ਦਿਓ, ਕਾਰਵਾਈ ਕਰੋ, ਏਜੰਟਾਂ ਦੀ ਗ੍ਰਿਫਤਾਰੀ ਕਰੋ ਔਰ ਅੱਗੇ ਸਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਅਸੀਂ ਬਚਾ ਸਕੀਏ, ਉਹਦੇ ਲਈ ਪੰਜਾਬ ਸਰਕਾਰ ਜਿਹੜੀ ਆ ਉਹ ਵੀ ਆਪਣਾ ਇਫੈਕਟਿਵ ਰੋਲ ਕਰੇ, ਕੇਂਦਰ ਸਰਕਾਰ ਵੀ ਕਰੇ। ਬਹੁਜਨ ਸਮਾਜ ਪਾਰਟੀ ਅਸੀਂ ਅੱਜ ਪਰਿਵਾਰ ਕੋਲ ਆਏ ਆ ਔਰ ਪਰਿਵਾਰ ਨੂੰ ਵੀ ਭਰੋਸਾ ਦਿੰਦੇ ਆ। ਮੈਂ ਸਾਰੇ ਪੰਜਾਬੀਆਂ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਵੀ ਬੱਚਾ ਕੋਈ ਵੀ ਕਿਸੇ ਦਾ ਰਸ਼ੀਆ ਦੇ ਵਿੱਚ ਫਸਿਆ ਹੈ, ਉਹ ਜ਼ਰੂਰ ਬਹੁਜਨ ਸਮਾਜ ਪਾਰਟੀ ਨਾਲ ਸੰਪਰਕ ਕਰੋ, ਮੇਰੇ ਨਾਲ ਵੀ ਸੰਪਰਕ ਕਰੋ ਜਾਂ ਤੁਹਾਡੇ ਕੋਲ ਜਿਹੜੀ ਸਾਡੀ ਲੀਡਰਸ਼ਿਪ ਆ ਉਹ ਸੰਪਰਕ ਕਰੋ। ਬਹੁਜਨ ਸਮਾਜ ਪਾਰਟੀ ਤੁਹਾਡੀ ਮਦਦ ਕਰਨ ਨੂੰ ਤਿਆਰ ਹੋਆ। ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੋਈ ਆ। ਅਸੀਂ ਪਹਿਲਾਂ ਰਸ਼ੀਆ ਚੋਂ 30 ਨੌਜਵਾਨ ਬੱਚੇ ਵਾਪਸ ਕਢਵਾਏ, ਨਹੀਂ ਤਾਂ ਉਹ ਵੀ ਮਾਰ ਦੇਣੇ ਸੀ ਉੱਥੇ। ਉਹਨਾਂ ਨੂੰ ਅਸੀਂ ਮੌਤ ਦੇ ਮੂੰਹ ਦੇ ਵਿੱਚੋਂ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਕੱਢ ਕੇ ਲਿਆਈ। ਸੋ ਮੇਰਾ ਇਸ ਸਾਰੇ ਘਟਨਾਕ੍ਰਮ ਤੇ ਜਿੱਥੇ ਅਸੀਂ ਅਫਸੋਸ ਪ੍ਰਗਟ ਕਰਦੇ ਆ, ਉੱਥੇ ਅਸੀਂ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਆ ਕਿ ਆਓ ਇਸ ਪ੍ਰਵਾਸ ਨੂੰ ਅਗਰ ਰੋਕਣਾ ਹੈ ਤਾਂ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨਾਲ ਖੜੇ ਹੋਈਏ, ਇਸ ਮੁਹਿੰਮ ਨੂੰ ਅਸ਼ੀਰਵਾਦ ਦਈਏ ਤਾਂ ਕਿ ਜਵਾਨੀ ਸਾਡੀ ਦੋ ਤਰ੍ਹਾਂ ਨਾਲ ਮਾਰੀ ਜਾ ਰਹੀ ਆ। ਇੱਕ ਚਿੱਟੇ ਨਾਲ, 2 ਲੱਖ ਨੌਜਵਾਨ ਚਿੱਟੇ ਨੇ ਖਾ ਲਿਆ, ਲੱਖਾਂ ਹੀ ਨੌਜਵਾਨ ਸਾਡੇ ਜੰਗਲਾਂ ਰਾਹੀਂ ਜਾ ਰਹੇ ਆ ਵਿਦੇਸ਼ਾਂ ਨੂੰ, ਕੋਈ ਕਿਸ਼ਤੀਆਂ ਰਾਹੀਂ ਜਾ ਰਿਹਾ, ਕੋਈ ਜਹਾਜ਼ਾਂ ਰਾਹੀਂ ਜਾ ਰਿਹਾ, ਕੋਈ ਰਸ਼ੀਆ ਵਿੱਚ ਮਰ ਰਿਹਾ, ਕੋਈ ਜੰਗਲਾਂ ਵਿੱਚ ਮਰ ਰਿਹਾ। ਇੱਥੇ ਨੌਜਵਾਨ ਇੱਕ ਦਿੱਲੀ ਦਾ ਦੱਸਦਾ ਸੀ ਜਿਹਦੇ ਰਸ਼ੀਆ 'ਚ ਗੋਲੀ ਲੱਗੀ, ਉੱਥੋਂ ਵਾਪਸ ਆ ਗਿਆ ਔਰ ਉਹ ਦੱਸਦਾ ਕਿ ਡੈੱਡ ਬੋਡੀ ਜਿਸ ਖੱਡੇ ਵਿੱਚ ਸੀ ਉਹ ਪਾਣੀ ਪੀ ਪੀ ਕੇ ਅਸੀਂ ਉੱਥੇ ਗੁਜ਼ਾਰਾ ਕਰਦੇ ਰਹੇ। ਸੋ ਐਸੇ ਦਰਦਨਾਕ ਹਾਲਾਤਾਂ ਵਿੱਚ ਪੰਜਾਬ ਦੀ ਜਵਾਨੀ ਨੂੰ, ਦੇਸ਼ ਦੀ ਜਵਾਨੀ ਨੂੰ ਧੱਕਣ ਵਾਲੀ ਕੇਂਦਰ ਔਰ ਪੰਜਾਬ ਦੀ ਸਰਕਾਰ ਨੂੰ, ਦੇਸ਼ ਔਰ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਖਾੜ ਸੁੱਟਣਾ ਚਾਹੀਦਾ। ਪੰਜਾਬ ਸੰਭਾਲੋ ਮੁਹਿੰਮ ਦੇ ਨਾਲ ਸਾਨੂੰ ਜੁੜਨਾ ਚਾਹੀਦਾ। ਸੋ ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਆਓ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ ਤਾਂ ਕਿ ਅਸੀਂ ਮਾਵਾਂ ਦੇ ਪੁੱਤ ਬਚਾਉਣ ਦੀ ਮੁਹਿੰਮ ਜਿਹੜੀ ਆ ਉਹਨੂੰ ਸ਼ਕਤੀਸ਼ਾਲੀ ਬਣਾ ਸਕੀਏ। ਇਹ ਨੌਜਵਾਨ ਜਿਹੜਾ ਉਸ ਸਾਡੇ ਪੀੜਤ ਪਰਿਵਾਰ ਦੇ ਵਿੱਚ ਇਹ ਜਗਦੀਪ ਲੜਕਾ, ਇਹ ਮਨਦੀਪ ਦਾ ਭਰਾ ਆ। ਇਹਨੇ ਦੋ ਵਾਰ ਰਸ਼ੀਆ ਜਾ ਕੇ ਜੋ ਯਤਨ ਕੀਤੇ, ਜੋ ਇੱਥੇ ਇਹਨੂੰ ਰਿਸਪੌਂਸ ਮਿਲਿਆ ਪ੍ਰਸ਼ਾਸਨ ਦਾ, ਸਰਕਾਰੀ ਦਰਬਾਰੇ ਘੁੰਮ ਕੇ, ਇੱਕ ਦੋ ਮਿੰਟ ਲਈ ਇਹ ਵੀ ਜ਼ਰੂਰ ਕੁਝ ਕਹਿਣਾ ਚਾਹੋਗੇ ਪਰਿਵਾਰ ਨੂੰ।